ਕੀ ਭਾਰਤ 'ਚ ਆਉਣ ਵਾਲੀ ਹੈ ਕੋਈ ਵੱਡੀ ਆਪਦਾ? ਇਸ ਰਹੱਸਮਈ ਮੱਛੀ ਨੇ ਦਿੱਤਾ ਵੱਡਾ ਸੰਕੇਤ। ਜਦੋਂ ਜਦੋਂ ਵੀ ਦਿਖੀ ਹੈ ਮੱਛੀ, ਉਦੋਂ ਉਦੋਂ ਹੋਇਆ ਵੱਡਾ ਨੁਕਸਾਨ। ਆਖਿਰ ਕੀ ਹੈ ਇਸ ਮੱਛੀ ਦੇ ਦਿਖਣ ਦੇ ਪਿੱਛੇ ਦਾ ਕਾਰਨ? ਇਸ ਖਾਸ ਰਿਪੋਰਟ ਦੀਆਂ ਜਾਣਕਾਰੀਆਂ ਹਾਸਲ ਕਰਕੇ ਤੁਹਾਡੇ ਵੀ ਪੈਰਾਂ ਹੇਠੋਂ ਖਿਸਕ ਜਾਵੇਗੀ ਜ਼ਮੀਨ। ਡੂਮਸਡੇ ਫਿਸ਼ ਯਾਨੀ ਕਿਆਮਤ ਜਾਂ ਪਰਲੇ ਦੀ ਮੱਛੀ। ਇਹ ਮੱਛੀ ਪਿਛਲੇ ਕਾਫੀ ਦਿਨਾਂ ਤੋਂ ਚਰਚਾ ਦੇ ਵਿੱਚ ਆਈ ਹੋਈ ਹੈ, ਜਿਸ ਨੂੰ ਕੁਝ ਦਿਨ ਪਹਿਲਾਂ ਤਾਮਿਲਨਾਡੂ ਦੇ ਇੱਕ ਸਮੁੰਦਰੀ ਕਿਨਾਰੇ ਤੇ ਦੇਖਿਆ ਗਿਆ ਸੀ। ਇਸ ਮੱਛੀ ਨੂੰ oarfish ਵੀ ਕਿਹਾ ਜਾਂਦਾ ਹੈ, ਪਰ ਜਦੋਂ ਤੋਂ ਇਹ ਮੱਛੀ ਦਿਖਾਈ ਦਿੱਤੀ ਹੈ, ਉਦੋਂ ਤੋਂ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਪਾਇਆ ਜਾ ਰਿਹਾ ਹੈ। ਕਿਹਾ ਇਹ ਜਾ ਰਿਹਾ ਹੈ ਕਿ ਜਦੋਂ ਜਦੋਂ ਇਹ ਮੱਛੀ ਨਜ਼ਰ ਆਉਂਦੀ ਹੈ ਤਾਂ ਉਦੋਂ ਉਦੋਂ ਦੁਨੀਆ ਦੇ ਵਿੱਚ ਕੁਝ ਨਾ ਕੁਝ ਅਪਸ਼ਗਨ ਜ਼ਰੂਰ ਹੁੰਦਾ ਹੈ। ਇਸ ਮੱਛੀ ਨੂੰ ਇਸ ਸਾਲ ਦੁਨੀਆ ਦੇ ਕਈ ਹਿੱਸਿਆਂ ਦੇ ਵਿੱਚ ਦੇਖਿਆ ਜਾ ਚੁੱਕਾ ਹੈ। ਦੇਖੋ ਸਾਡੀ ਇਹ ਖਾਸ ਰਿਪੋਰਟ। oarfish, ਜਿਸ ਨੂੰ ਕਿਆਮਤ ਦੀ ਮੱਛੀ ਵੀ ਕਿਹਾ ਜਾਂਦਾ ਹੈ, ਇਸ ਨੂੰ ਲੈ ਕੇ ਦੁਨੀਆ ਭਰ ਦੇ ਵਿੱਚ ਕਾਫੀ ਚਰਚਾ ਛਿੜੀ ਹੋਈ ਹੈ। ਦਰਅਸਲ ਇਹ ਮੱਛੀ ਇਸ ਸਾਲ ਦੁਨੀਆ ਦੇ ਕਈ ਹਿੱਸਿਆਂ ਦੇ ਵਿੱਚ ਦਿਖਾਈ ਦੇ ਚੁੱਕੀ ਹੈ, ਜਿਸ ਬਾਰੇ ਕਿਹਾ ਜਾ ਰਿਹਾ ਹੈ ਕਿ ਜਦੋਂ ਜਦੋਂ ਕਿਤੇ ਵੀ ਇਹ ਮੱਛੀ ਦਿਖਾਈ ਦਿੰਦੀ ਹੈ ਤਾਂ ਕੋਈ ਨਾ ਕੋਈ ਆਫਤ ਜ਼ਰੂਰ ਆਉਂਦੀ ਹੈ। ਹੁਣ ਜਦੋਂ ਪਿਛਲੇ ਦਿਨੀ ਇਹ ਮੱਛੀ ਤਾਮਿਲਨਾਡੂ ਦੇ ਇੱਕ ਸਮੁੰਦਰੀ ਕਿਨਾਰੇ ਤੇ ਦੇਖੀ ਗਈ ਤਾਂ ਉਦੋਂ ਤੋਂ ਹੀ ਲੋਕ ਕਾਫੀ ਜ਼ਿਆਦਾ ਡਰੇ ਹੋਏ ਦਿਖਾਈ ਦੇ ਰਹੇ ਨੇ ਕਿ ਪਤਾ ਨਹੀਂ ਹੁਣ ਕੀ ਆਫਤ ਆਵੇਗੀ। ਦਰਅਸਲ oarfish ਕਾਫੀ ਲੰਬੀ ਕਿਸੇ ਰੀਬਨ ਵਰਗੀ ਦਿਖਾਈ ਦਿੰਦੀ ਹੈ ਅਤੇ ਇਹ ਕਰੀਬ ਤੀਹ ਫੁੱਟ ਲੰਬੀ ਸੀ। ਵਿਗਿਆਨਕ ਭਾਸ਼ਾ ਦੇ ਵਿੱਚ ਇਸ ਨੂੰ ਰੀਗਲੇਕਸ ਗਲੇਸਨੀ ਕਿਹਾ ਜਾਂਦਾ ਹੈ। ਇਹ ਦੁਨੀਆ ਦੀ ਸਭ ਤੋਂ ਲੰਬੀ ਬੋਨੀ ਫਿਸ਼ ਵਜੋਂ ਵੀ ਇੱਕ ਹੈ ਅਤੇ ਆਮ ਤੌਰ ਤੇ ਸਮੁੰਦਰ ਦੇ ਵਿੱਚ ਦੋ ਸੌ ਤੋਂ ਇੱਕ ਹਜ਼ਾਰ ਮੀਟਰ ਯਾਨੀ ਕਿ ਲਗਭਗ ਤੇਤੀ ਸੌ ਫੁੱਟ ਦੀ ਗਹਿਰਾਈ ਦੇ ਵਿੱਚ ਰਹਿੰਦੀ ਹੈ। ਇਸ ਦੇ ਲਈ ਇਸ ਨੂੰ ਦੇਖ ਸਕਣਾ ਲਗਭਗ ਮੁਸ਼ਕਲ ਹੁੰਦਾ ਹੈ, ਪਰ ਜਦੋਂ ਵੀ ਇਹ ਦਿਖਾਈ ਦਿੰਦੀ ਹੈ ਤਾਂ ਆਪਣੇ ਨਾਲ ਕਿਆਮਤ ਦੀਆਂ ਕਈ ਕਹਾਣੀਆਂ ਲੈ ਕੇ ਆਉਂਦੀ ਹੈ। ਇਸ ਦਾ ਸਰੀਰ ਇੱਕਦਮ ਚਾਂਦੀ ਦੇ ਵਰਗਾ ਦਿਖਾਈ ਦਿੰਦਾ ਹੈ ਅਤੇ ਇਸ ਦਾ ਧੜ ਲਾਲ ਰੰਗ ਦਾ ਦਿਖਾਈ ਦਿੰਦਾ ਹੈ। ਇਸ ਵਜ੍ਹਾ ਕਰਕੇ ਕੁਝ ਲੋਕ ਇਸ ਨੂੰ ਪੁਰਾਣਾ ਨਾਲ ਵੀ ਜੋੜਦੇ ਦਿਖਾਈ ਦਿੰਦੇ ਨੇ। ਜਾਪਾਨ ਦੇ ਵਿੱਚ ਲੋਕ ਮੰਨਦੇ ਨੇ ਕਿ ਜੇਕਰ ਇਹ ਮੱਛੀ ਦਿਖਾਈ ਦਿੰਦੀ ਹੈ ਤਾਂ ਦੇਸ਼ ਦੇ ਵਿੱਚ ਭੂਚਾਲ ਜਾਂ ਸੁਨਾਮੀ ਆਉਂਦੀ ਹੈ। ਦੱਸਿਆ ਜਾਂਦਾ ਹੈ ਕਿ ਦੋ ਹਜ਼ਾਰ ਗਿਆਰਾਂ ਦੇ ਵਿੱਚ ਇਹ ਮੱਛੀ ਨਜ਼ਰ ਆਈ ਸੀ ਅਤੇ ਉਸ ਤੋਂ ਬਾਅਦ ਭਿਆਨਕ ਸੁਨਾਮੀ ਵੀ ਆਈ ਸੀ, ਜਿਸ ਦੇ ਵਿੱਚ ਹਜ਼ਾਰਾਂ ਲੋਕਾਂ ਦੀ ਮੌਤ ਹੋ ਗਈ। ਕਈ ਦੱਖਣ ਪੂਰਬ ਏਸ਼ੀਆਈ ਦੇਸ਼ਾਂ ਦੇ ਵਿੱਚ ਵੀ oarfish ਦੇ ਦਿਸਣ ਨੂੰ ਲੰਬੇ ਸਮੇਂ ਤੋਂ ਕੁਦਰਤੀ ਆਫਤਾਂ ਦੀਆਂ ਕਹਾਣੀਆਂ ਦੇ ਨਾਲ ਜੋੜਿਆ ਜਾਂਦਾ ਰਿਹਾ ਹੈ। ਕੁਝ ਦੇਸ਼ਾਂ ਦੇ ਵਿੱਚ ਤਾਂ ਇਹ ਵੀ ਮੰਨਿਆ ਜਾਂਦਾ ਹੈ ਕਿ ਇਸ ਮੱਛੀ ਦੇ ਅਚਾਨਕ ਦਿਖਾਈ ਦੇਣ ਨੂੰ ਇਤਿਹਾਸਕ ਤੌਰ ਤੇ ਇੱਕ ਚੇਤਾਵਨੀ ਵਾਂਗ ਦੇਖਿਆ ਜਾਂਦਾ ਹੈ ਕਿ ਧਰਤੀ ਜਲਦ ਹੀ ਹਿੱਲ ਸਕਦੀ ਹੈ।
ਉਧਰ ਜੇਕਰ ਵਿਗਿਆਨੀਆਂ ਦੀ ਗੱਲ ਕਰੀਏ ਤਾਂ ਬਾਇਓਲੋਜਿਸਟ ਅਤੇ ਵਿਗਿਆਨੀ ਇਹਨਾਂ ਕਹਾਣੀਆਂ ਨੂੰ ਨਹੀਂ ਮੰਨਦੇ। ਉਹਨਾਂ ਦਾ ਕਹਿਣਾ ਹੈ ਕਿ oarfish ਦੇ ਸੱਤਾ ਤੇ ਆਉਣ ਦੇ ਕਈ ਕਾਰਨ ਹੋ ਸਕਦੇ ਨੇ। ਪਹਿਲਾ ਇਹ ਕਿ ਉਹ ਜ਼ਖਮੀ ਜਾਂ ਬਿਮਾਰ ਹੋਵੇ। ਦੂਜਾ ਇਹ ਹੈ ਕਿ ਸਮੁੰਦਰ ਦੇ ਅੰਦਰ ਤੇਜ਼ ਵਹਾਅ ਜਾਂ ਤੂਫਾਨੀ ਧਾਰਾਵਾਂ ਦੀ ਵਜ੍ਹਾ ਕਰਕੇ ਉਹ ਰਸਤਾ ਭਟਕ ਕੇ ਉੱਪਰ ਆ ਗਈ ਹੋਵੇ। ਤੀਜਾ ਇਹ ਕਿ ਉਹ ਆਪਣੀ ਜ਼ਿੰਦਗੀ ਦੇ ਆਖਰੀ ਪੜਾਅ ਦੇ ਵਿੱਚ ਹੋਵੇ। ਵਿਗਿਆਨੀਆਂ ਵੱਲੋਂ ਇਸ ਤੇ ਰਿਸਰਚ ਵੀ ਕੀਤੀ ਜਾ ਰਹੀ ਹੈ। ਸਾਲ ਦੋ ਹਜ਼ਾਰ ਉੱਨੀ ਦੇ ਵਿੱਚ ਪ੍ਰਸ਼ਾਂਤ ਮਹਾਸਾਗਰ ਦੇ ਵਿੱਚ ਇੱਕ ਸਟੱਡੀ ਹੋਈ ਸੀ, ਜਿਸ ਦੇ ਵਿੱਚ oarfish ਦੇ ਦਿਸਣ ਅਤੇ ਭੁਚਾਲ ਆਉਣ ਦੇ ਵਿਚਕਾਰ ਕੋਈ ਵੀ ਸਿੱਧਾ ਕਨੈਕਸ਼ਨ ਨਹੀਂ ਮਿਲਿਆ। ਭਾਰਤ ਦੇ Indian National Centre for Ocean Information ਦੇ ਡਾਕਟਰ ਐਨ ਰਾਘਵੇਂਦਰ ਵੱਲੋਂ ਵੀ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ ਗਿਆ ਹੈ ਕਿ oarfish ਦੇ ਦਿਸਣ ਅਤੇ ਭੁਚਾਲ ਦੇ ਵਿਚਕਾਰ ਸੰਬੰਧ ਹੋਣ ਦੇ ਕੋਈ ਵੀ ਵਿਗਿਆਨਕ ਸਬੂਤ ਮੌਜੂਦ ਨਹੀਂ ਨੇ। ਯਾਨੀ ਕਿ ਵਿਗਿਆਨੀਆਂ ਦੇ ਮੁਤਾਬਕ ਇਸ ਬੇਹੱਦ ਦੁਰਲੱਭ ਅਤੇ ਖੂਬਸੂਰਤ ਜੀਵ ਦਾ ਦਿਸਣਾ ਕੋਈ ਅਪਸ਼ਗਨ ਨਹੀਂ ਹੈ, ਬਲਕਿ ਸਮੁੰਦਰ ਦੀ ਵਿਸ਼ਾਲ ਦੁਨੀਆ ਦੀ ਇੱਕ ਝਲਕ ਹੈ। ਇਹ ਡਰ ਅਤੇ ਚਿੰਤਾਵਾਂ ਸਦੀਆਂ ਪੁਰਾਣੀਆਂ ਕਹਾਣੀਆਂ ਦੀ ਵਜ੍ਹਾ ਕਾਰਨ ਨੇ, ਜਿਨ੍ਹਾਂ ਦਾ ਅੱਜ ਦੇ ਵਿਗਿਆਨਕ ਯੁੱਗ ਦੇ ਵਿੱਚ ਕੋਈ ਵੀ ਆਧਾਰ ਬਾਕੀ ਨਹੀਂ ਬਚਿਆ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ, ਸਾਨੂੰ ਕਮੈਂਟ ਦੇ ਜ਼ਰੀਏ ਆਪਣੀ ਰਾਏ ਜ਼ਰੂਰ ਸਾਂਝੀ ਕਰਨਾ। ਹੋਰ ਜਾਣਕਾਰੀਆਂ ਤੇ ਤਾਜ਼ਾ ਵੱਡੀਆਂ ਖਬਰਾਂ ਦੇ ਲਈ ਦੇਖਦੇ ਰਹੋ ਹਮਦਰਦ ਟੀਵੀ।